ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਤੋਂ। ਤੁਸੀਂ ਵੇਖ ਰਹੇ ਹੋ, ਵੱਡਾ ਇਕੱਠ ਕਰਕੇ ਮੋਦੀ ਸਰਕਾਰ ਦੀ ਅਰਥੀ ਸਾੜੀ ਜਾ ਰਹੀ ਆ। ਅੱਜ ਅਸੀਂ ਅਰਥੀ, ਜਿਹੜਾ ਕੇਂਦਰ ਸਰਕਾਰ ਨੇ ਬਿਜਲੀ ਵੰਡ ਲਾਇਸੈਂਸ ਨਿਯਮ 2022 ਲਿਆਂਦਾ ਸੀਗਾ, ਉਹਦੇ ਖਿਲਾਫ ਅਰਥੀ ਫੂਕੀ ਆ। ਇਹ ਤੋਂ ਅਗਾਂਹ ਜਿਹੜੀਆਂ ਸ਼ਰਤਾਂ ਉਹਨਾਂ ਨੇ ਮੰਡੀ ਤੇ ਮੜ੍ਹੀਆਂ ਵਾ, ਉਹਦਾ ਮੰਗ ਪੱਤਰ ਮਾਰਕੀਟ ਕਮੇਟੀ ਨੂੰ ਦੇਣਾ ਤੇ ਖੇਤੀਬਾੜੀ ਵਾਲੇ ਮਹਿਕਮੇ ਦੇ ਵਿੱਚ ਵੀ ਜਿਹੜਾ ਖਾਦ ਦੀ ਸਮੱਸਿਆ ਵਾ, ਬੌਣਾ ਵਾਇਰਸ ਆ, ਉਹਨੂੰ ਲੈ ਕੇ ਅਸੀਂ ਖੇਤੀਬਾੜੀ ਮਹਿਕਮੇ ਨੂੰ ਮੰਗ ਪੱਤਰ ਦੇ ਰਹੇ ਹਾਂ। ਜਿਹੜਾ ਇਹ ਕਾਨੂੰਨ ਆ, ਉਹ ਅੱਜ ਲਾਗੂ ਹੋ ਗਿਆ। ਕੋਈ ਭੁਲੇਖੇ 'ਚ ਨਾ ਰਹੇ ਵੀ ਇਹ ਪਾਰਲੀਮੈਂਟ 'ਚ ਕਾਨੂੰਨ ਪਾਸ ਹੋਊਗਾ। ਜਿਹੜੀ ਐਮਕੌਮ ਆ, ਜਿਹੜਾ ਬਿਜਲੀ ਦਾ ਵੰਡ ਦਾ ਕੰਮ ਆ, ਹੁਣ ਪਾਵਰ ਕਾਰਪੋਰੇਟ ਘਰਾਣਿਆਂ ਦੀਆਂ ਕੰਪਨੀਆਂ ਉਹਦੇ 'ਚ ਲਾਇਸੈਂਸ ਲੈ ਸਕਦੀਆਂ ਹੈਗੀਆਂ ਵਾ। ਜਿਵੇਂ BBMB ਦੇ ਵਿੱਚ ਸਾਡਾ ਹਿੱਸਾ ਖੋਹਿਆ ਗਿਆ, ਉਸੇ ਤਰੀਕੇ ਨਾਲ ਹੀ ਇਹ ਪਾਵਰ ਸੈਕਟਰ ਦੇ ਵਿੱਚ, ਬਿਜਲੀ ਦੇ ਖੇਤਰ ਵਿੱਚ ਸਾਡੇ Punjab ਦੇ ਵਿੱਚ ਨਿਯਮਾਂ ਦੇ ਖਿਲਾਫ ਦਖਲਅੰਦਾਜ਼ੀ ਆ। ਇਹ ਸੂਬਿਆਂ ਦਾ ਵਿਸ਼ਾ ਵਾ, ਸੂਬਿਆਂ ਦੇ ਵਿਸ਼ਿਆਂ 'ਚ ਦਖਲਅੰਦਾਜ਼ੀ ਕੀਤੀ ਜਾ ਰਹੀ ਆ ਔਰ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਜੇ ਕੇਂਦਰ ਸਰਕਾਰ ਨੇ ਇਹ ਜਿਹੜਾ ਨੋਟੀਫਿਕੇਸ਼ਨ ਆ ਵਾਪਸ ਨਾ ਲਿਆ, ਤਾਂ 23 ਤਰੀਕ ਨੂੰ ਸੂਬਾ ਕੋਰ ਕਮੇਟੀ ਦੀ ਮੀਟਿੰਗ ਆ, ਉਹਦੇ ਵਿੱਚ ਵੱਡੇ ਫੈਸਲੇ ਕੀਤੇ ਜਾਣਗੇ। ਕਿਸੇ ਕਿਸਮ ਦਾ ਫੈਸਲਾ ਵੀ ਤਿੱਖੇ ਤਿੱਖੇ ਅੰਦੋਲਨ ਵਾਸਤੇ ਕਰ ਸਕਦੇ ਆ। ਅੱਜ Punjab ਦੇ 17 ਜ਼ਿਲ੍ਹਿਆਂ ਵਿੱਚ ਸੈਂਕੜੇ ਥਾਵਾਂ ਤੇ ਮੋਦੀ ਸਰਕਾਰ ਤੇ ਭਗਵੰਤ ਮਾਨ ਦੀਆਂ ਅਰਥੀਆਂ ਸਾੜੀਆਂ ਗਈਆਂ। ਭਗਵੰਤ ਮਾਨ ਸਰਕਾਰ ਸੱਚੀ ਆ ਤਾਂ ਇਹ ਨੋਟੀਫਿਕੇਸ਼ਨ ਦੇ ਖਿਲਾਫ ਵਿਧਾਨ ਸਭਾ 'ਚ ਮਤਾ ਲਿਆਵੇ। ਵਿਰੋਧੀ ਧਿਰਾਂ ਨੂੰ ਇਹਦੇ ਵਿਰੁੱਧ ਬੋਲਣਾ ਚਾਹੀਦਾ ਵਾ ਔਰ ਆਉਣ ਵਾਲੇ ਦਿਨਾਂ ਵਿੱਚ ਤਿੱਖੇ ਅੰਦੋਲਨਾਂ ਦੀ ਸਾਰੇ Punjab ਦੇ ਲੋਕਾਂ ਨੂੰ ਤਿਆਰੀ ਕਰਨੀ ਚਾਹੀਦੀ ਆ। ਧੰਨਵਾਦ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।